ਇੱਕ ਵਾਰੀ ਇੱਕ ਬਹੁਤ ਗਰੀਬ ਬੁੱਢੀ ਔਰਤ ਨੇ ਰੇਡੀਓ ਸਟੇਸ਼ਨ ਤੇ ਫੋਨ ਕੀਤਾ ਤੇ ਕਿਹਾ ਕਿ ਉਸ ਨੂੰ ਰੱਬ ਦੀ ਮਦਦ ਦੀ ਲੋੜ ਹੈ। ਇੱਕ ਅਮੀਰ ਬਿਜ਼ਨਸਮੈਨ ਜਿਹੜਾ ਰੱਬ ਨੂੰ ਨਹੀਂ ਮੰਨਦਾ ਸੀ, ਉਹ ਵੀ ਉਸ ਰੇਡੀਓ ਪ੍ਰੋਗਰਾਮ ਨੂੰ ਸੁਣ ਰਿਹਾ ਸੀ। ਉਹਨੇ ਉਸ ਬੁੱਢੀ ਔਰਤ ਨਾਲ ਮਜ਼ਾਕ ਕਰਨ ਦਾ ਸੋਚਿਆ। ਉਸ ਬੰਦੇ ਨੇ ਰੇਡੀਓ ਸਟੇਸ਼ਨ ਤੋਂ ਉਸ ਔਰਤ ਦਾ ਐਡਰੈਸ ਲਿਆ। ਫਿਰ ਉਹਨੇ ਆਪਣੀ ਸੈਕਟਰੀ ਨੂੰ ਉਸ ਐਡਰੈਸ ਤੇ ਬਹੁਤ ਸਾਰਾ ਖਾਣ ਪੀਣ ਦਾ ਰਾਸ਼ਨ ਪਹੁੰਚਾਉਣ ਲਈ ਕਿਹਾ ਤੇ ਨਾਲ ਹੀ ਆਪਣੀ ਸੈਕਟਰੀ ਨੂੰ ਕਿਹਾ ਵੀ ਜੇ ਉਹ ਬੁੱਢੀ ਔਰਤ ਪੁੱਛੇ ਵੀ ਇਹ ਸਾਰਾ ਖਾਣ ਪੀਣ ਦਾ ਸਮਾਨ ਕਿਹਨੇ ਭੇਜਿਆ, ਤਾਂ ਉਹਨੂੰ ਕਹਿਣਾ ਕਿ ਇਹ ਸਾਰਾ ਸਮਾਨ ਸ਼ੈਤਾਨ ਨੇ ਭੇਜਿਆ। ਜਦੋਂ ਸੈਕਟਰੀ ਉਸ ਔਰਤ ਦੇ ਘਰ ਪਹੁੰਚੀ ਤਾਂ ਇੰਨਾ ਖਾਣ ਪੀਣ ਦਾ ਸਮਾਨ ਦੇਖ ਕੇ ਉਹ ਬੁੱਢੀ ਔਰਤ ਬਹੁਤ ਖੁਸ਼ ਹੋਈ ਤੇ ਸ਼ੁਕਰੀਆ ਅਦਾ ਕਰਨ ਲੱਗ ਪਈ। ਉਹਨੇ ਸਾਰਾ ਰਾਸ਼ਨ ਆਪਣੇ ਛੋਟੇ ਜਿਹੇ ਘਰ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ। ਇਹ ਸਭ ਦੇਖ ਕੇ ਉਸ ਸੈਕਟਰੀ ਨੇ ਬੁੱਢੀ ਔਰਤ ਨੂੰ ਪੁੱਛਿਆ, ਤੁਸੀਂ ਜਾਣਨਾ ਨਹੀਂ ਚਾਹੁੰਦੇ ਕਿ ਇਹ ਸਾਰਾ ਸਮਾਨ ਭੇਜਿਆ ਕਿਹਨੇ ਹੈ? ਤਾਂ ਅੱਗੋਂ ਉਸ ਬੁੱਢੀ ਔਰਤ ਨੇ ਜਵਾਬ ਦਿੱਤਾ, ਨਹੀਂ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਦੋਂ ਰੱਬ ਦੀ ਮਰਜ਼ੀ ਹੁੰਦੀ ਹੈ ਨਾ, ਤਾਂ ਸ਼ੈਤਾਨ ਨੂੰ ਵੀ ਉਹਦਾ ਹੁਕਮ ਮੰਨਣਾ ਪੈਂਦਾ ਹੈ।